baghapurana ਦੀ ਮੋਗਾ ਰੋਡ ਸੜਕ ਉੱਪਰ ਸਥਿਤ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਵਿਖੇ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਅਵਤਾਰ ਦਿਹਾੜਾ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਪੂਰਵਕ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਗਿਆ, ਜਿਸ ਵਿੱਚ 14 ਅਕਤੂਬਰ ਤੋਂ ਆਰੰਭ ਕੀਤੇ ਹੋਏ ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਉਪਰੰਤ ਕੀਰਤਨ ਸਮਾਗਮ ਹੋਇਆ, ਜਿਸ ਵਿੱਚ ਸਵਾਮੀ ਬ੍ਰਹਮਮੁਨੀ ਜੀ ਜਲਾਲ ਵਾਲਿਆਂ ਵੱਲੋਂ ਕਥਾ ਨਾਲ। ਇਸ ਅਵਤਾਰ ਦਿਹਾੜੇ ਨੂੰ ਮਨਾਉਣ ਲਈ ਵਿਸ਼ੇਸ਼ ਸਹਿਯੋਗ Ramgarhia Welfare Society registered baghapurana, Vishwakarma Auto Union registered baghapurana, ਨੌਜਵਾਨ ਸਭਾ ਬਾਘਾ ਪੁਰਾਣਾ, ਸਮੂਹ ਰਾਮਗੜ੍ਹੀਆ ਬਰਾਦਰੀ ਅਤੇ ਸਮੂਹ ਸੰਗਤ, ਮੈਸਨ ਅਤੇ ਕਾਰਪੈਂਟਰ ਯੂਨੀਅਨ, ਸਮੂਹ ਇੰਡਸਟਰੀ ਭਾਈ ਲਾਲੋ ਕਿਰਤੀ ਉਸਾਰੀ ਯੂਨੀਅਨ ਬਾਘਾ ਪੁਰਾਣਾ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ। ਇਸ ਦੌਰਾਨ ਸ਼ਹਿਰ ਦੀਆਂ ਮੋਹਤਬਰ ਸ਼ਖਸੀਅਤਾਂ ਨੇ ਵੀ ਹਾਜ਼ਰੀ ਭਰੀ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਵੀ ਹਾਜ਼ਰੀ ਲਵਾਈ ਗਈ।
ਦਾਸ ਰਾਖੋ ਸ਼ਰਨਾਈ, ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਅਸੀਂ ਕਰਤੇ ਬਹੁਤ ਕਮਾਵਦੇ, ਯਤ ਕਿਰਪਾ ਤਮਹੰ ਬੰਦੇ ਪਰਮਾਨੰਦ ਮਾਧਵੰ। ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰਦੇਵੋ ਮਹੇਸ਼ਵਰ, ਗੁਰੂ ਸਾਖਸ਼ਾਤ ਪਰਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਧਿਆਨ ਮੂਲੰ ਗੁਰਮੂਰਤੀ ਪੂਜਾ ਮੂਲੰ ਗੁਰਪਦੰ, ਤਤਪਦੰ ਦਰਸ਼ਿਤੰ ਯੇਨ ਤਸਮੈ ਸ੍ਰੀ ਗੁਰਵੇ ਨਮः। ਬਲਿਹਾਰੀ ਗੁਰ ਆਪਣੇ ਇੱਥੇ ਚਾਨਣ ਹੁੰਦਿਆਂ।